ਅੱਜ ਦੇ ਸਮੇਂ ਦੇ ਵਿੱਚ ਕਿੰਨਰ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਅਸਲੀ ਤੇ ਨਕਲੀ ਦੀ ਪਹਿਚਾਣ ਕਰਨਾ ਬਹੁਤ ਔਖਾ ਹੋ ਗਿਆ। ਖਾਸ ਕਰਕੇ ਅਸਲੀ ਕਿੰਨਰਾਂ ਨੂੰ ਇਸ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਚੱਲਦੇ ਕਈ ਥਾਵਾਂ ਦੇ ਉੱਤੇ ਕਿੰਨਰਾਂ ਦੇ ਵੱਲੋਂ ਨਕਲੀ ਕਿੰਨਰ ਫੜ ਕੇ ਉਹਨਾਂ ਦਾ ਕੁਟਾਪਾ ਵੀ ਕੀਤਾ ਜਾਂਦਾ ਹੈ। ਪਰ ਤਾਜ਼ੇ ਮਾਮਲੇ ਦੇ ਵਿੱਚ ਅਸਲੀ ਕਿੰਨਰ ਬਿਰਾਦਰੀ ਇਸ ਕਦਰ ਪਰੇਸ਼ਾਨ ਹੈ ਕਿ ਉਹਨਾਂ ਨੇ ਡਿਪਟੀ ਕਮਿਸ਼ਨਰ ਤੋਂ ਮਰਨ ਦੀ ਇਜਾਜ਼ਤ ਮੰਗ ਲਈ ਹੈ। ਦੱਸਦੀ ਹੈ ਕਿ ਨਕਲੀ ਕਿੰਨਰ ਲਗਾਤਾਰ ਜਿਹੜਾ ਕਿ ਹੋਰਨਾਂ ਇਲਾਕਿਆਂ ਦੇ ਵਿੱਚ ਜਾ ਕੇ ਵਧਾਈਆਂ ਲੈ ਲੈਂਦੇ ਨੇ ਜਾਂ ਫਿਰ ਗੁੰਡਾਗਰਦੀ ਕਰਦੇ ਨੇ, ਜਿਸ ਕਰਕੇ ਅਸਲੀ ਕਿੰਨਰ ਬਹੁਤ ਪਰੇਸ਼ਾਨ ਨੇ ਤੇ ਉਹਨਾਂ ਨੇ ਹੁਣ ਇਹ ਗੱਲ ਕਹਿ ਦਿੱਤੀ ਹੈ ਕਿ ਸਾਨੂੰ ਮਰਨ ਦੀ ਇਜਾਜ਼ਤ ਅ, ਦਿੱਤੀ ਜਾਵੇ। ਤਾਂ ਦੱਸਦੀ ਹੈ ਕਿ ਕਿੰਨਰਾਂ ਦੇ ਵੱਲੋਂ ਦੋ ਹਜ਼ਾਰ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਅ, ਨਹੀਂ ਮਿਲਿਆ, ਜਿਸ ਦੇ ਚੱਲਦੇ ਹੁਣ ਕਿੰਨਰਾਂ ਦੇ ਵੱਲੋਂ ਜਿਹੜਾ ਕਿ ਡਿਪਟੀ ਕਮਿਸ਼ਨਰ ਤੋਂ ਮਰਨ ਦੀ ਇਜਾਜ਼ਤ ਮੰਗੀ। ਆਓ ਸੁਣਦੇ ਹਾਂ।
ਮੇਰਾ ਨਾਮ ਬੋਬੀ ਮਹੰਤ ਹੈ।
ਹਾਂ।
ਦਾਣਾ ਮੰਡੀ ਦੇ ਵਿੱਚ ਬਜ਼ੁਰਗਾਂ ਦਾ ਡੇਰਾ ਹੈ। ਅੱਜ ਤੋਂ ਸੌ ਸੌ ਸਾਲ, ਡੇਢ ਡੇਢ ਸੌ ਸਾਲ ਦੇ ਡੇਰੇ ਆ ਸਾਡੇ। ਕੋਈ ਇਹ ਨਹੀਂ ਵੀ ਕੱਲ੍ਹ ਉੱਠ ਕੇ ਅਸੀਂ ਬਣੇ ਆ।
ਹੂੰ।
ਹਾਂਜੀ, ਸਾਡੀ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀ ਉਮਰ ਹੈ ਮੇਰੀ ਔਰ ਮੇਰੇ ਗੁਰੂ ਦੀ।
ਹੂੰ।
ਅਤੇ ਜਦੋਂ ਆਹ ਦਰਖਾਸਤ ਦਿੱਤੀ ਅਸੀਂ, ਦਰਖਾਸਤ ਦੇਣ ਤੋਂ ਪੰਜ ਚਾਰ ਦਿਨ ਬਾਅਦ ਇਹ ਮੇਰੇ ਮਗਰ ਗਏ ਆ ਵਧਾਈ ਵਾਲੇ ਘਰੇ। ਪਹਿਲਾਂ ਉੱਥੋਂ ਵਧਾਈਆਂ ਲੈ ਆਏ, ਫਿਰ ਇਹ ਮੇਰੇ ਘਰੇ ਵਧਾਈ ਵਾਲੇ ਘਰੇ ਗਏ ਆ। ਵਧਾਈ ਵਾਲੇ ਘਰੇ ਮੇਰੇ ਨਾਲ ਉੱਚੇ ਲੰਮੇ ਹੋਏ ਆ। ਅਤੇ ਉਹ ਘਰ ਵਾਲੇ ਸੀ ਜਿਹੜੇ, ਵਧਾਈ ਉਹਨਾਂ ਨੇ ਮੈਨੂੰ ਦੇ ਦਿੱਤੀ ਸੀਗੀ। ਤਾਂ ਉਹ ਮੈਨੂੰ ਕਹਿੰਦੇ, ਬਾਬਾ ਤੂੰ ਰੁਕ ਜਾ, ਵੀ ਪਿੱਛੇ ਇੱਕ ਗੱਡੀ ਹੋਰ ਖੜ੍ਹੀ, ਉਹਦੇ ਵਿੱਚ ਡਾਂਗਾਂ ਸੋਟੀਆਂ ਵਾਲੇ ਮੁੰਡੇ ਆ ਅਤੇ ਤੂੰ ਜਾਣਾ ਨਹੀਂ ਗਾ, ਜਦੋਂ ਤੈਨੂੰ ਅਸੀਂ ਕਵਾਂਗੇ ਨਾ ਉਦੋਂ ਜਾਣਾ। ਅੱਛਾ ਜੀ, ਉਹ ਸਾਹਮਣੇ ਥਾਣੇਦਾਰ ਦਾ ਘਰ ਹੈ। ਮੈਂ ਉੱਧਰ ਦੀ ਹੋ ਕੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਗੱਡੀ ਪਰੇ ਲੈ ਜਾਓ, ਮੁੰਡਿਆਂ ਨੂੰ ਮੇਰੇ ਨੂੰ ਕਿਹਾ। ਇਹ ਦੂਜੇ ਪਾਸੇ ਗੱਡੀ ਲੈ ਆਏ, ਮੈਂ ਆਪਦਾ ਦੂਜੇ ਪਾਸੇ ਦੀ ਹੋ ਕੇ ਜਦੋਂ ਵੇਖਿਆ ਤਾਂ ਇਹਨਾਂ ਦੀ ਗੱਡੀ ਵੀ ਡੀ ਐਸ ਪੀ ਦੇ ਸਾਹਿਬ ਦੇ ਬਾਹਰ 'ਚ ਖੜ੍ਹੀ ਸੀਗੀ।
ਨਕਲੀ ਖੁਸਰਿਆਂ ਦੀ?
ਹਾਂਜੀ, ਨਕਲੀ ਖੁਸਰਿਆਂ ਦੀ।
ਹਾਂ।
ਅਗਰ ਜੇ ਉਸ ਟਾਈਮ 'ਤੇ ਮੈਂ ਬਾਹਰ ਚੱਲ ਜਾਂਦੇ ਤਾਂ ਮੇਰੇ ਸੱਟਾਂ ਫੇਟਾਂ ਜ਼ਰੂਰ ਮਾਰਦੇ ਇਹ। ਮੇਰੀ ਬਚਤ ਮੇਰੇ ਜਜਮਾਨਾਂ ਨੇ ਕੀਤੀ। ਅੱਜ ਵੀ ਉਹ ਜਦੋਂ ਮਰਜ਼ੀ ਅਗਵਾਈ ਦੇ ਲਵੇ ਪੁਲਿਸ, ਦੇਣਗੇ ਉਹ। ਹਾਂਜੀ, ਇਨਕੁਆਇਰੀ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿੰਨੇ ਕੁ ਨਕਲੀ ਖੁਸਰੇ ਬਣੇ ਹੋਏ ਜੀ ਇਹ?
ਇਹ ਹੈਗੇ ਦਸ ਬਾਰਾਂ ਜਾਣੇ ਆ।
ਇਹ ਸਾਰੇ ਮੁੰਡੇ ਹੈ?
ਹਾਂਜੀ ਹਾਂਜੀ, ਮੁੰਡੇ ਮੁੰਡੇ ਸੀਗੇ।
ਇਹ ਭਰਾਵਾ ਬਣ ਕੇ ਲਿੰਗ। ਹੂੰ।
ਅਤੇ ਇੱਕ ਤਾਂ ਮੇਰੇ ਚਾਚਾ ਜੀ ਦੇ ਘਰੇ ਆ, ਗੁਰੂ ਜੀ ਦੇ ਘਰੇ ਤਿੰਨ ਸੌ ਰੁਪਈਆ ਦਿਹਾੜੀ ਲੈਂਦਾ
ਹੂੰ, ਰੋਟੀ।
ਟੈਂਕੀ ਸਾਫ਼ ਕਰਨ ਆਉਂਦਾ ਸੀ ਪਾਣੀ ਵਾਲਾ।
ਸੀਗਾ
ਹੂੰ, ਟੈਂਕੀ ਸਾਫ਼ ਕਰਾਉਂਦਾ ਸੀ।
ਅਤੇ ਘਰ ਦੇ ਵਿੱਚ ਕੰਮ ਥੋੜ੍ਹਾ ਬਹੁਤਾ ਕਰਕੇ ਚਲਾ ਜਾਂਦਾ ਸੀਗਾ।
ਹੂੰ।
ਉਹ ਆ ਇੱਕ ਰੋਕੀ ਰੋਕੀ ਆ,
ਹੂੰ।
ਤੇ ਇੱਕ ਛਾਇਆ ਹੈ। ਹੋਰ ਹੈਗੇ ਦੋ ਤਿੰਨ ਜਾਣੇ, ਨਾਂ ਤੋਂ ਇਹਨਾਂ ਦੇ ਬਾਕੀਆਂ ਦੇ ਜਾਣਦੇ ਨਹੀਂ, ਇਹਨਾਂ ਤਿੰਨਾਂ ਚੌਂ ਦੇ ਨਾਂ ਯਾਦ ਹੈ।
ਅੱਛਾ ਵੀ ਸਾਰੇ ਮੁੰਡੇ ਹੈਗੇ ਆ, ਆਧਾਰ ਕਾਰਡ ਤੇ
ਹਾਂ
ਹਾਂ, ਇੱਕ ਕਰਨੀ
ਮੁੰਡਿਆਂ ਦੇ ਨਾਮ ਇਹਨਾਂ ਦੇ?
ਹਾਂਜੀ ਹਾਂਜੀ
ਹੈ।
ਆਧਾਰ ਕਾਰਡ ਤੇ ਮੁੰਡੇ ਨਾਮ ਇਹਨਾਂ ਦੇ?
ਹਾਂਜੀ, ਮੁੰਡਿਆਂ ਵਾਲੇ ਨਾਮ ਹੈ।
ਹਾਂਜੀ ਹਾਂਜੀ।
ਹਾਂ।
ਬਾਕੀ ਆ ਜਿਹੜਾ ਛਾਇਆ ਹੈ, ਇਹਦੀ ਤਾਂ ਭਾਵੇਂ ਪਰਦੇ ਨਾਲ ਜਦੋਂ ਮਰਜ਼ੀ ਪੁਲਿਸ ਤਲਾਸ਼ੀ ਕਰੇ, ਕਿਉਂਕਿ ਸਮੈਕ ਵੇਚਦਾ, ਚਿੱਟਾ ਵੇਚਦਾ ਇਹ। ਇਸੇ ਨੇ ਸਾਰੇ ਬੱਚਿਆਂ ਨੂੰ ਲਾ ਰੱਖਿਆ ਇਹਨਾਂ ਨੇ। ਉਧਰ ਜਨਤਾ ਨਗਰ ਦੇ ਵਿੱਚ ਇੱਕ ਸਾਡਾ ਗੁਰਭਾਈ ਸੀ ਤੋਂ ਵੱਡਾ ਸੀਰੇ ਤੋਂ, ਉਹਦੇ ਮੁੰਡਾ ਸੀਗਾ ਗੋਦ ਲਿਆ ਹੋਇਆ, ਔਰ ਉਹ ਗੋਦ ਲਏ ਹੋਏ ਮੁੰਡੇ ਨੂੰ ਚਿੱਟੇ 'ਤੇ ਲਾ ਦਿੱਤਾ, ਅੱਜ ਉਹ ਬਰਬਾਦ ਹੋ ਗਿਆ।
ਬਜ਼ੁਰਗਾਂ ਦੇ ਡੇਰੇ ਹੈ, ਪੀੜ੍ਹੀ ਦਰ ਪੀੜ੍ਹੀ, ਔਰ ਅਸੀਂ ਜਿਵੇਂ ਜਿਵੇਂ ਸਾਡੇ ਗੁਰੂ ਮਰ ਜਾਂਦੇ ਹੈ ਤਾਂ ਉਵੇਂ ਉਵੇਂ ਅਸੀਂ ਰਲ ਮਿਲ ਕੇ ਸਾਡੇ ਸਾਰਾ ਸਰੀਕਾ ਕਬੀਲਾ ਉਹਦੇ ਤਖਤ ਪੋਸ਼ ਕਰਦਾ ਹੈ, ਉਸ ਨੂੰ ਗੱਦੇ ਦਿੰਦਾ ਹੈ, ਗੱਦੀ ਨਸੀਲ ਬਣਾਉਂਦਾ ਹੈ। ਹੁਣ ਜਿਵੇਂ ਕਿ ਮੇਰਾ ਚਾਚਾ ਗੁਰੂ ਬੈਠਾ, ਮੇਰਾ ਗੁਰੂ ਮਰਿਆ, ਉਦੋਂ ਬਾਅਦ ਉਹਨਾਂ ਨੇ ਉਹਦੇ ਵਾਲੀ ਪੱਗ ਮੇਰੇ ਸਿਰ 'ਤੇ ਧਰਤੀ ਵੀ ਲੈ ਭਾਈ ਹੁਣ ਤੂੰ ਜ਼ਿੰਮੇਵਾਰੀ ਨਿਭਾ। ਠੀਕ ਹੈ ਜੀ, ਐਦਾਂ ਹੀ ਮਤਲਬ ਸਾਡਾ ਪੰਥ ਹੈ ਔਰ ਇੱਕ ਦੂਜੇ ਨੂੰ ਮਤਲਬ ਅਸੀਂ ਪਿਆਰ, ਸਤਿਕਾਰ, ਇੱਜ਼ਤ ਦਿੰਦੇ ਹਾਂ। ਔਰ ਪੰਥ ਦੇ ਤਾਂ ਜੂਠੇ ਭਾਂਡੇ ਵੀ ਚੱਕਣੇ ਪੈਂਦੇ ਆ, ਪੰਥ ਬਹੁਤ ਵੱਡੀ ਚੀਜ਼ ਹੁੰਦਾ ਹੈ। ਇਹ ਸਾਡੇ ਪੰਥ ਨੂੰ ਬਰਬਾਦ ਕਰਨ 'ਤੇ ਤੁਲ ਗਏ। ਇਹ ਜਿਹੜਾ ਗਰੋਹ ਹੈ, ਇਹਨਾਂ ਲੋਕਾਂ ਨੇ ਸਾਡੇ ਵਾਲੇ ਭਰਾਵੇ ਪਾ ਕੇ ਬੜਾ ਬੜਾ ਕੁਛ ਬੱਚਿਆਂ ਵਾਲਿਆਂ ਦੇ ਮੂਹਰੇ ਨੰਗੇ ਘਾੜੇ ਵੀ ਹੁੰਦੇ ਹੈ। ਕਿਉਂ ਕਿ ਅਸੀਂ ਪਬਲਿਕ 'ਚ ਹੀ ਰਹੇ ਹਾਂ, ਪਬਲਿਕ 'ਚ ਹੀ ਰਹਾਂਗੇ। ਬੜੇ ਇੱਜ਼ਤਦਾਰੀ ਦੇ ਨਾਲ ਰਹਿਣ ਵਾਲੇ ਲੋਕ ਹੁੰਦੇ ਹਾਂ, ਅਸੀਂ ਇੱਜ਼ਤਦਾਰੀ ਨਾਲ ਰਹਿੰਦੇ ਹਾਂ। ਕੋਈ ਅੱਜ ਤੱਕ ਬੱਚਿਆਂ ਵਾਲਿਆਂ ਦੇ ਮੂਹਰੇ ਕਦੇ ਸਾਡੇ ਬੱਚੇ ਊਚ ਨੀਚ ਕਈ ਵਾਰੀ ਬੋਲਿਆ ਜਾਂਦਾ ਹੈ, ਅਸੀਂ ਆਇਆਂ ਨੂੰ ਘੂਰਦੇ ਵੀ ਹਾਂ ਜੇ ਕੋਈ ਮਾੜਾ ਮੋਟਾ ਲਾਂਭਾ ਆ ਜੇ ਤੇ, ਪਰ ਇਹਨਾਂ ਲੋਕਾਂ ਦੇ ਤਾਂ ਲਾਂਭਿਆਂ 'ਤੇ ਬੱਸ ਅੱਡਾ ਲੁੱਟਿਆ ਗਿਆ, ਸਟੇਸ਼ਨ ਲੁੱਟਿਆ ਜਾਂਦਾ ਹੈ। ਔਰ ਉਹ ਸਾਨੂੰ ਲੋਕ ਪੁਲਿਸ ਪੁੱਛਦੇ ਆ, ਬਾਬਾ ਯਾਰ ਇਹ ਤਾਂ ਬਾਹਲੇ ਹੋ ਗਏ, ਬਾਬਾ ਇਹ ਤਾਂ ਯਾਰ ਬੱਸ ਅੱਡੇ 'ਚ ਵੀ ਇਹਨਾਂ ਦਾ ਕੋਈ ਹੀਲਾ। ਹੁਣ ਅਸੀਂ ਹੀਲਾ ਕੀ ਕਰਕੇ ਡਾਂਗਾ ਵਾਲੇ ਰੱਖਦੇ ਆ ਨਾਲ, ਤੇ ਆਪਦੇ ਬੁਢੇਪੇ ਤੋਂ ਅਸੀਂ ਡਰਦੇ ਹਾਂ। ਇਹਨੂੰ ਤਾਂ ਹਾਰਟ ਦਾ ਮਰੀਜ਼ ਬਣਾਤਾ ਮੇਰੇ ਮਾਸਕੇ ਗੁਰੂ ਨੂੰ ਤਾਂ, ਕਿ ਜਿਹੜਾ ਅੱਜ ਤੋਂ ਬਚਪਨ ਤੋਂ ਲਾ ਕੇ ਬਾਨਵੇਂ ਤੋਂ ਲਾ ਕੇ ਅੱਜ ਤੱਕ ਆਪਦੀ ਲੀਡਰੀ 'ਚ ਪੈਰ ਰੱਖਿਆ ਤੇ ਸਿਆਸਤ ਬਣ ਕੇ ਰਿਹਾ ਮਸੀਹ, ਲੋਕਾਂ ਦੇ ਪਬਲਿਕ ਦੇ ਚੰਗੇ ਕੰਮ ਕਰਾਏ, ਤੇ ਅੱਜ ਉਹਨਾਂ ਨੇ ਇਹਨੂੰ ਮੰਜੇ 'ਚ ਪਾਤਾ।
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਸਿਟੀ ਵਨ ਬਠਿੰਡਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕਰਕੇ ਦੋਨਾਂ ਧਿਰਾਂ ਨੂੰ ਬੁਲਾਇਆ ਜਾਵੇਗਾ ਤੇ ਮੈਡੀਕਲ ਹੋਣ ਤੋਂ ਬਾਅਦ ਜੋ ਵੀ ਸੱਚ ਸਾਹਮਣੇ ਆਵੇਗਾ, ਅਗਲੀ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲੇ ਜੀ ਸ਼ੀਰਾ ਮਹੰਤ ਵੱਲੋਂ ਕੁਛ ਜਿਹੜਾ ਹੈਗਾ ਲੱਭੀ, ਲੱਭਾ, ਰੌਕੀ ਵਗੈਰਾ ਦੇ ਖਿਲਾਫ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਦਿੱਤੀ ਸੀਗੀ।
ਉਹਦੀ ਦਰਖਾਸਤ ਦੀ ਪੜਤਾਲ ਦੇ ਸੰਬੰਧ ਦੇ ਵਿੱਚ ਅਸੀਂ ਬੁਲਾਇਆ ਸੀਗਾ। ਬੁਲਾਉਣ ਦੇ ਵਿੱਚ ਜਿਹੜਾ ਸੀ ਉਹਨਾਂ ਦਾ ਕੋਈ ਕਿਸੇ ਗੱਲ ਤੇ ਜਿਹੜੀ ਹੈਗੀ ਅਜੇ ਤੱਕ ਗੱਲ ਸਿਰੇ ਨਹੀਂ ਲੱਗੀ। ਜਿਹੜੀ ਕੁੱਟਮਾਰ ਦੇ ਰਿਗਾਰਡਿੰਗ ਉਹਨਾਂ ਨੇ ਐਲੀਗੇਸ਼ਨ ਲਗਾਏ ਆ, ਇਸ ਸੰਬੰਧੀ ਅਜੇ ਤੱਕ ਸਾਡੇ ਕੋਲ ਕੋਈ ਇਸ ਤੋਂ ਪਹਿਲਾਂ, ਇਸ ਦਰਖਾਸਤ ਤੋਂ ਪਹਿਲਾਂ ਕੋਈ ਕੁੱਟਮਾਰ ਕਰਨ ਸੰਬੰਧੀ ਦਰਖਾਸਤ ਨਹੀਂ ਦਿੱਤੀ। ਫਿਰ ਵੀ ਮੈਂ ਐਸਐਚਓ ਕਨਾਲ ਦੀ ਇਹਦੇ ਸੰਬੰਧੀ ਡਿਊਟੀ ਲਗਾਈ ਗਈ ਹੈ ਵੀ ਅਗਰ ਕੋਈ ਇੱਥੇ ਲਾਅ ਐਂਡ ਆਰਡਰ ਦੀ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਰੋਕੂ ਕਾਰਵਾਈ ਅਮਲ ਦੇ ਵਿੱਚ ਲਿਆਵੇ। ਫਿਰ ਵੀ ਇਹਨਾਂ ਦੇ ਅਸੀਂ ਦੋਨਾਂ ਧਿਰਾਂ ਨੂੰ ਬੁਲਾ ਕੇ ਦੁਬਾਰਾ ਪੜਤਾਲ ਅਸੀਂ ਕਰ ਰਹੇ ਹਾਂ।
ਸਰ, ਇੱਕ ਇਹ ਵੀ ਦੱਸਿਆ ਕਿ ਕੋਈ ਨਕਲੀ ਕਿੰਨਰ ਘੁੰਮ ਰਹੇ ਲੜਕੇ ਲੜਕੀਆਂ, ਉਹਨਾਂ ਨੂੰ ਬਦਨਾਮ ਕਰਦੇ ਆ ਕੌਮ ਨੂੰ ਜੀ।
ਉਹ ਵੀ ਅਸੀਂ ਸਾਡੇ ਲੈਵਲ ਤੇ ਵੈਰੀਫਾਈ ਕਰਾਂਗੇ ਜੀ। ਦੇਖੋ, ਅਸਲੀ ਨਕਲੀ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਉਹ ਤਾਂ ਮੈਡੀਕਲ ਜਿਹੜਾ ਹੋਏਗਾ ਉਹਦੇ ਬਾਅਦ ਹੀ ਅਸੀਂ ਦੱਸ ਸਕਦੇ ਹਾਂਗੇ, ਬਟ ਅਸੀਂ ਉਹਦੇ ਬਾਰੇ ਵੀ ਪੜਤਾਲ ਕਰ ਰਹੇ ਹਾਂ ਜੀ।
ਬੁਲਾਇਆ ਜਾਊਗਾ ਦੋਨੋਂ?
ਹਾਂਜੀ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਅਸੀਂ ਜਿਹੜੀ ਹੈਗੀ ਦੋਨਾਂ ਦੇ ਬਿਆਨ ਵਗੈਰਾ ਲਿਖਾਂਗੇ, ਜੋ ਅਸਲੀਅਤ ਹੋਈ ਉਹਦੇ ਰਿਗਾਰਡਿੰਗ ਅਸੀਂ ਜਿਹੜੀ ਰਿਪੋਰਟ ਬਣਾ ਕੇ ਦੀ ਭੇਜ ਦੇਵਾਂਗੇ।
ਸੋ ਦੱਸ ਦਈਏ ਕਿ ਅਸਲੀ ਕਿੰਨਰਾਂ ਦਾ ਇਲਜ਼ਾਮ ਹੈ ਕਿ ਨਕਲੀ ਕਿੰਨਰ ਕੁੜੀਆਂ ਵਾਲੇ ਕੱਪੜੇ ਪਾ ਕੇ ਖੁਸਰੇ ਬਣ ਜਾਂਦੇ ਨੇ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਅਤੇ ਅਸਲੀ ਕਿੰਨਰਾਂ ਦੇ ਨਾਮ ਤੇ ਉਹਨਾਂ ਤੋਂ ਪੈਸੇ ਮੰਗਦੇ ਨੇ, ਜਿਸ ਕਰਕੇ ਉਹ ਬੇਹੱਦ ਪਰੇਸ਼ਾਨ ਨੇ ਤੇ ਇਨਸਾਫ ਦੀ ਮੰਗ ਕਰ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।